ਹਰੀ ਸਿੰਘ ਨਲੂਆ, ਜਿਸ ਦਾ ਇਤਿਹਾਸ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਹੋਇਆ ਹੈ, ਜਿਸ ਨੇ ਖਾਲਸਾ ਰਾਜ ਨੂੰ ਅਫਗਾਨ ਤੱਕ ਫੈਲਾਇਆ ਸੀ, ਜਿਸ ਦੀ ਸ਼ਹਾਦਤ ਤੋਂ ਬਾਅਦ ਖਾਲਸਾ ਰਾਜ 1 ਇੰਚ ਵੀ ਅੱਗੇ ਨਹੀਂ ਵਧਿਆ। ਅੱਜ ਆਪਾਂ ਗੱਲ ਕਰਾਂਗੇ ਹਰੀ ਸਿੰਘ ਨਲੂਏ ਜੀ ਬਾਰੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਹਰੀ ਸਿੰਘ ਨਲੂਏ ਜੀ ਦਾ ਜਨਮ ਗੁੱਜਰਾਂਵਾਲਾ ਵਿਖੇ ਹੋਇਆ ਸੀਗਾ। ਇਹਨਾਂ ਦੇ ਦਾਦਾ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ। ਇਹਨਾਂ ਦੇ ਦਾਦਾ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਜੀ ਦੇ ਨਾਲ ਖਾਲਸਾ ਫੌਜ ਵਿੱਚ ਵੀ ਰਹੇ ਸਨ। ਮਹਾਰਾਜਾ ਰਣਜੀਤ ਸਿੰਘ ਜੀ ਇਹਨਾਂ ਦੀ ਤਲਵਾਰਬਾਜ਼ੀ ਤੋਂ ਇੰਨਾ ਜ਼ਿਆਦਾ ਖੁਸ਼ ਹੋਏ ਕਿ ਇਹਨਾਂ ਨੂੰ ਪਰਸਨਲ ਬਾਡੀਗਾਰਡ ਰੱਖ ਲਿਆ। ਇੱਕ ਵਾਰ ਦੀ ਗੱਲ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੰਗਲ ਵਿੱਚ ਸ਼ਿਕਾਰ ਖੇਡਣ ਜਾ ਰਹੇ ਸਨ ਤੇ ਇਹਨਾਂ ਨੂੰ ਵੀ ਆਪਣੇ ਨਾਲ ਲੈ ਗਏ। ਜਦੋਂ ਉਹਨਾਂ ਦਾ ਸਾਹਮਣਾ ਇੱਕ ਖੂੰਖਾਰ ਸ਼ੇਰ ਨਾਲ ਹੋਇਆ ਤਾਂ ਮਹਾਰਾਜਾ ਰਣਜੀਤ ਸਿੰਘ ਤੇ ਹਮਲਾ ਕਰਨ ਲੱਗਿਆ ਜਦੋਂ ਸ਼ੇਰ, ਹਰੀ ਸਿੰਘ ਨਲੂਏ ਨੇ ਘੋੜੇ ਤੋਂ ਉਤਰ ਕੇ ਛਾਲ ਮਾਰ ਕੇ ਸ਼ੇਰ ਦੇ ਜਬਾੜੇ ਫੜ ਲਏ। ਤੁਹਾਨੂੰ ਦੱਸ ਦਈਏ ਕਿ ਸ਼ੇਰ ਦੇ ਜਬਾੜਿਆਂ ਵਿੱਚ ਬੰਦੇ ਨਾਲੋਂ 10 ਗੁਣਾ ਜ਼ਿਆਦਾ ਤਾਕਤ ਹੁੰਦੀ ਹੈ। ਜਿੱਥੇ ਬੰਦੇ ਦੇ ਜਬਾੜਿਆਂ ਦੀ ਤਾਕਤ 150 PSI ਹੁੰਦੀ ਹੈ, ਉੱਥੇ ਸ਼ੇਰ ਦੀ 1000 PSI ਹੁੰਦੀ ਹੈ। ਫਿਰ ਉਹਨਾਂ ਨੇ ਜਦੋਂ ਸ਼ੇਰ ਦੇ ਜਬਾੜੇ ਪਾੜ ਦਿੱਤੇ ਤਾਂ ਸ਼ੇਰ ਦੁਬਾਰਾ ਉੱਠ ਕੇ ਜਦੋਂ ਹਮਲਾ ਕਰਨ ਲੱਗਿਆ ਤਾਂ ਉਹਨਾਂ ਨੇ ਆਪਦੇ ਸ੍ਰੀ ਸਾਹਿਬ ਨਾਲ ਸ਼ੇਰ ਨੂੰ ਮਾਰ ਦਿੱਤਾ ਸੀਗਾ। ਜੇ ਗੱਲ ਕਰੀਏ, ਉਹਨਾਂ ਨੂੰ ਛੋਟੇ ਹੁੰਦਿਆਂ ਤੋਂ ਹੀ ਤਲਵਾਰਬਾਜ਼ੀ ਦਾ ਸ਼ੌਂਕ ਸੀ ਤੇ ਉਹਨਾਂ ਨੇ 16 ਸਾਲ ਦੀ ਉਮਰ ਦੇ ਵਿੱਚ ਕਸੂਰ ਸ਼ਹਿਰ ਨੂੰ ਜਿੱਤ ਲਿਆ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਕਸੂਰ ਤੋਂ ਬਾਅਦ ਉਹਨਾਂ ਨੇ ਕਸ਼ਮੀਰ ਨੂੰ ਜਿੱਤਿਆ, ਪੇਸ਼ਾਵਰ ਨੂੰ ਜਿੱਤਿਆ, ਅਟਕ ਨੂੰ ਜਿੱਤਿਆ ਤੇ ਜਮਰੌਦ ਦੇ ਕਿਲ੍ਹੇ ਨੂੰ ਜਿੱਤਿਆ। ਹਰੀ ਸਿੰਘ ਨਲੂਏ ਨੇ 20 ਜੰਗਾਂ ਅਫਗਾਨੀਆਂ ਨਾਲ ਲੜੀਆਂ ਸੀ ਤੇ 20 ਜੰਗਾਂ ਵਿੱਚੋਂ 20 ਜੰਗਾਂ ਜਿੱਤੇ ਸਨ ਤੇ ਅਫਗਾਨੀ ਬੁਰੇ ਤਰੀਕੇ ਨਾਲ ਹਾਰ ਗਏ ਸਨ। ਹਰੀ ਸਿੰਘ ਨਲੂਆ ਜੀ 2 ਸਾਲ ਕਸ਼ਮੀਰ ਦੇ ਗਵਰਨਰ ਵੀ ਰਹੇ ਸਨ। ਉਹਨਾਂ ਦੇ ਰਾਜ ਵਿੱਚ ਸਾਰੇ ਲੋਕਾਂ ਨੂੰ ਬਹੁਤ ਜ਼ਿਆਦੀਆਂ ਸੁੱਖ ਸਹੂਲਤਾਂ ਸਨ ਤੇ ਉਹਨਾਂ ਨੇ ਕਸ਼ਮੀਰ ਦੀ ਬਹੁਤ ਜ਼ਿਆਦਾ ਤਰੱਕੀ ਕਰਾਈ। ਸਭ ਤੋਂ ਪਹਿਲਾਂ ਉਹਨਾਂ ਨੇ ਗਊ ਹੱਤਿਆ ਤੇ ਰੋਕ ਲਾਈ ਸੀ ਤੇ ਫਿਰ ਮੁਗਲਾਂ ਵੱਲੋਂ ਜਿਨ੍ਹਾਂ ਦਾ ਧੱਕੇ ਨਾਲ ਧਰਮ ਪਰਿਵਰਤਨ ਕਰਵਾਇਆ ਗਿਆ ਸੀ ਤੇ ਉਹਨਾਂ ਲੋਕਾਂ ਨੂੰ ਫਰੀਡਮ ਦਿੱਤੀ ਕਿ ਤੁਸੀਂ ਆਪਦੇ ਧਰਮ ਵਿੱਚ ਬੇਝਿਜਕ ਹੋ ਕੇ ਜਾ ਸਕਦੇ ਹੋ। ਤੇ ਉਸ ਟਾਈਮ ਦੀ ਗੱਲ ਕਰੀਏ, 40,000 ਤੋਂ ਵੱਧ ਹਿੰਦੂ ਪੰਡਤਾਂ ਨੇ ਆਪਦਾ ਧਰਮ ਅਪਣਾਇਆ ਸੀ। ਖਾਲਸਾ ਰਾਜ ਬਹੁਤ ਦੂਰ ਤੱਕ ਫੈਲ ਗਿਆ ਸੀ। ਉਸ ਤੋਂ ਬਾਅਦ ਖਾਲਸਾ ਰਾਜ ਦਾ ਅੰਤ ਕਿਵੇਂ ਹੋਇਆ? ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੌਨਿਹਾਲ ਦਾ ਵਿਆਹ ਸੀ। ਉੱਥੇ ਅੰਗਰੇਜ਼ਾਂ ਨੂੰ ਸੱਦਿਆ ਗਿਆ ਸੀ ਵੀ ਖਾਲਸਾ ਰਾਜ ਦੀ ਪਾਵਰ ਦਿਖਾਉਣ ਵਾਸਤੇ। ਜਿੰਨੀਆਂ ਵੀ ਖਾਲਸਾ ਰਾਜ ਦੀਆਂ ਫੌਜਾਂ ਸੀ, ਜਿੰਨੇ ਵੀ ਆਪਣੇ ਜਰਨੈਲ ਸੀ, ਸਾਰਿਆਂ ਨੂੰ ਲਾਹੌਰ ਵਿਖੇ ਬੁਲਾ ਲਿਆ ਗਿਆ ਤੇ ਜਿਹੜਾ ਜਮਰੌਦ ਦਾ ਕਿਲ੍ਹਾ ਜਿੱਤਿਆ ਸੀ, ਉਹਦੇ ਵਿੱਚੋਂ ਵੀ ਫੌਜਾਂ ਨੂੰ ਬੁਲਾ ਲਿਆ ਜਾਂਦਾ ਸੀ। 900 ਸਿੱਖ ਸੈਨਿਕ ਉੱਥੇ ਰਹਿ ਜਾਂਦੇ ਹਨ ਤੇ ਹਰੀ ਸਿੰਘ ਨਲੂਆ ਜੀ ਵਿਆਹ ਤੇ ਨਹੀਂ ਪਹੁੰਚਦੇ, ਉਹ ਬਿਮਾਰ ਹੋਣ ਕਰਕੇ ਪੇਸ਼ਾਵਰ ਵਿੱਚ ਸਨ। ਤੇ ਜਦੋਂ ਹਰੀ ਸਿੰਘ ਨਲੂਏ ਜੀ ਨੂੰ ਇਸ ਬਾਰੇ ਪਤਾ ਲੱਗਦਾ ਹੈ ਕਿ ਮੁਗਲਾਂ ਨੇ ਜਮਰੌਦ ਦੇ ਕਿਲ੍ਹੇ ਉੱਤੇ ਹਮਲਾ ਕਰ ਦਿੱਤਾ ਹੈ, ਤਾਂ ਹਰੀ ਸਿੰਘ ਨਲੂਆ ਜੀ ਆਪਣੀ ਖਾਲਸਾ ਫੌਜ ਲੈ ਕੇ ਜਮਰੌਦ ਦੇ ਕਿਲ੍ਹੇ ਵਿੱਚ ਪਹੁੰਚਦੇ ਹਨ ਤੇ ਅੱਧੇ ਮੁਗਲ ਹਰੀ ਸਿੰਘ ਨਲੂਏ ਜੀ ਨੂੰ ਵੇਖ ਕੇ ਭੱਜ ਜਾਂਦੇ ਹਨ ਤੇ ਅੱਧਿਆਂ ਨਾਲ ਹਰੀ ਸਿੰਘ ਨਲੂਆ ਜੀ ਜਦੋਂ ਜੰਗ ਲੜਦੇ ਹਨ ਤਾਂ ਉਹਨਾਂ ਨੂੰ ਜਮਰੌਦ ਦੇ ਕਿਲ੍ਹੇ ਵਿੱਚੋਂ ਭਜਾ ਦਿੱਤਾ ਜਾਂਦਾ ਹੈ। ਜਦੋਂ ਹਰੀ ਸਿੰਘ ਨਲੂਆ ਜੀ ਤੇ ਸਿੱਖ ਸੈਨਿਕ ਉਹਨਾਂ ਦਾ ਪਿੱਛਾ ਕਰ ਰਹੇ ਸੀ ਤਾਂ ਅਫਗਾਨੀ ਸੈਨਿਕ ਪਹਾੜਾਂ ਵਿੱਚ ਲੁਕ ਗਏ।
ਤੇ ਉਹਨਾਂ ਨੇ ਸਿੱਖ ਸੈਨਿਕਾਂ ਤੇ ਹਮਲਾ ਕਰ ਦਿੱਤਾ। ਦੇ ਵਿੱਚ ਹਰੀ ਸਿੰਘ ਨਲੂਏ ਜੀ ਦੇ ਦੋ ਗੋਲੀਆਂ ਲੱਗੀਆਂ, ਜਿਨ੍ਹਾਂ ਕਾਰਨ ਉਹ ਜ਼ਖਮੀ ਹੋ ਗਏ। ਉਸ ਤੋਂ ਬਾਅਦ ਇਹੀ ਦੋ ਗੋਲੀਆਂ ਉਹਨਾਂ ਦੀ ਮੌਤ ਦਾ ਕਾਰਨ ਬਣੀਆਂ। ਜੇ ਆਪਾਂ ਗੱਲ ਕਰੀਏ, ਜਦੋਂ ਉਹਨਾਂ ਦੀ ਮੌਤ ਹੋ ਗਈ, ਉਸ ਤੋਂ ਬਾਅਦ ਖਾਲਸਾ ਰਾਜ 1 ਇੰਚ ਵੀ ਨਹੀਂ ਅੱਗੇ ਵਧਿਆ। ਇਸ ਤਰ੍ਹਾਂ ਹਰੀ ਸਿੰਘ ਨਲੂਏ ਜੀ ਦੀ ਸ਼ਹਾਦਤ ਹੋਈ। ਇਹ ਸੀ ਹਰੀ ਸਿੰਘ ਨਲੂਏ ਜੀ ਬਾਰੇ ਕੁਝ ਗੱਲਾਂ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।